ਤਰਨਤਾਰਨ ਜਿਮਨੀ ਚੋਣ ਹੁਣ ਪੂਰੀ ਤਰ੍ਹਾਂ ਅਖਾੜਾ ਭਖ ਗਿਆ। ਹੁਣ ਚੋਣ ਪ੍ਰਚਾਰ ਹੀ ਚੋਣ ਪ੍ਰਚਾਰ ਹੋਣਾ, ਬਾਕੀ ਕੰਮ ਨਿਬੜ ਗਿਆ। ਅੱਜ ਨਾਮਜ਼ਦਗੀਆਂ ਵਾਪਸ ਲੈਣ ਦਾ ਆਖਰੀ ਦਿਨ ਸੀ। ਕਵਰਿੰਗ ਕੈਂਡੀਡੇਟ ਵੀ ਵਿਹਲੇ ਹੋ ਕੇ ਆ ਗਏ, ਹੋਰ ਇੱਕਾ ਦੁੱਕਾ ਵੀ ਹੋ ਗਏ, ਲੰਘੇ ਦਿਨੀਂ ਕੁਝ ਰੱਦ ਵੀ ਹੋ ਗਏ। ਸੋ ਹੁਣ ਮੁੱਖ ਤੌਰ ਦੇ ਉੱਤੇ ਪੰਜ ਉਮੀਦਵਾਰਾਂ ਤੇ ਸਭ ਦੀ ਨਜ਼ਰ ਹੈ, ਜਿਹਦੇ ਵਿੱਚੋਂ ਬੀਜੇਪੀ ਨੇ ਤਾਂ ਇਹੀ ਹਿਸਾਬ ਕਿਤਾਬ ਲਾਉਣਾ ਕਿ ਅਸੀਂ ਪਿੰਡਾਂ 'ਚ ਵੜਨ ਜੋਗੇ ਹੋਏ, ਅਸੀਂ ਆਮ ਕਿਸਾਨਾਂ ਦੇ ਮੰਜਿਆਂ ਤੇ ਬੈਠਣ ਜੋਗੇ ਹੋਏ ਕਿ ਨਹੀਂ ਹੋਏ, ਖਾਸ ਕਰ ਮਾਝੇ ਖੇਤਰ 'ਚ ਸਾਡੀ ਪੁੱਛ ਪੜਤਾਲ ਵਧੀ ਕਿ ਨਹੀਂ ਵਧੀ। ਉਹ ਚਾਹੇ ਸਿੱਖ ਲੀਡਰਾਂ ਦੇ ਰਾਹੀਂ ਵਧਾਉਣ ਦੀ ਕੋਸ਼ਿਸ਼ ਹੋਵੇ, ਚਾਹੇ ਕੇਂਦਰੀ ਯੋਜਨਾਵਾਂ ਦੇ ਤਹਿਤ ਰਾਹਤ ਦੇਣ ਦੇ ਹਵਾਲੇ ਨਾਲ ਗੱਲ ਹੋਵੇ ਹੈ, ਚਾਹੇ ਮੋਦੀ ਦੇ ਨਾਂ ਦੇ ਉੱਤੇ ਸ਼ਹਿਰੀ ਵੋਟ ਦਾ ਹਵਾਲਾ ਹੋਵੇ, ਵਪਾਰੀ ਵੋਟ ਦਾ ਹਵਾਲਾ ਹੋਵੇ ਹੈ, ਉੱਥੋਂ ਚਾਹੇ ਮਤਲਬ ਕਿ ਸਾਢੇ ਤਿੰਨ ਸੌ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦਿਹਾੜੇ ਮਨਾਉਣ ਦੇ ਹਵਾਲੇ ਨਾਲ ਹੋਣ ਹੈ, ਜਾਂ ਕਿਸੇ ਤਰੀਕੇ ਨਾਲ ਸਿੱਖਾਂ ਦੇ ਨੇੜੇ ਆਉਣ ਦੀ ਕਵਾਇਦ, ਪੰਜਾਬੀਆਂ ਦੇ ਨੇੜੇ ਆਉਣ ਦੀ ਕਵਾਇਦ ਦਾ ਦਮ ਹੋਵੇ। ਇਹ ਸਾਰੇ ਫਾਰਮੂਲੇ, ਚਾਹੇ ਉਹ ਸਰਸੇ ਵਾਲਾ ਫਾਰਮੂਲਾ ਹੋਵੇ ਕਿ ਮਨਜਿੰਦਰ ਸਿਰਸਾ ਕੇ ਉਰੇ ਆਪਣਾ ਗੋਤ ਵੀ, ਪਿੰਡ ਵੀ, ਸਾਰਾ ਕੁਝ ਪੰਜਾਬ ਨਾਲ ਜੋੜ ਕੇ ਦੱਸ ਕੇ ਕਿ ਹਾਂ ਵੀ ਮੈਂ ਵੀ ਮਾਝੇ ਦਾ ਹੀ ਹਾਂ, ਇਸ ਤਰੀਕਾ ਕਰ ਹੋਵੇ। ਬੀਜੇਪੀ ਨੇ ਤਾਂ ਆਪਣਾ ਵਜਨ ਤੋਲ ਕੇ ਦੇਖਣਾ, ਪਰ ਲੋਕ ਦੇਖ ਰਹੇ ਨੇ ਕਿ ਅਕਾਲੀ ਦਲ ਇੱਥੇ ਕਿੱਥੇ ਖੜੂਗਾ ਤੇ ਕੀ ਅਕਾਲੀ ਦਲ ਜਿਹੜਾ ਆਜ਼ਾਦ ਉਮੀਦਵਾਰ ਦੇ ਤੌਰ ਤੇ, ਮਤਲਬ ਕਿ ਕੁਝ ਉਮੀਦਵਾਰਾਂ ਦੇ ਵਿੱਚੋਂ ਲਿਆਂਦਾ ਜਿਹੜੀ ਬੀਬੀ ਨੂੰ, ਉਹਨਾਂ ਦੇ ਵਿੱਚੋਂ ਕਿੰਨਾ ਕੁ ਉਭਾਰ ਹੁੰਦਾ। ਦੂਸਰੇ ਪਾਸੇ ਜਿਹੜਾ ਪੰਥਕ ਸਾਂਝਾ ਉਮੀਦਵਾਰ ਆ, ਉਹਦੇ ਨਾਲ ਅਕਾਲੀ ਦਲ ਦਾ ਕੋਈ ਮੁਕਾਬਲਾ ਹੁੰਦਾ, ਜਾਂ ਉਸ ਮੁਕਾਬਲੇ ਦੇ ਵਿੱਚ ਆਮ ਆਦਮੀ ਪਾਰਟੀ ਆਉਂਦੀ ਹੈ, ਜਾਂ ਜਿਹੜੀ ਵੀਹ ਸੌ ਸਤਾਈ ਦੇ ਸੁਪਨੇ ਲੈਂਦੀ ਹੈ ਕਾਂਗਰਸ ਆਉਂਦੀ ਹੈ। ਇਸ ਲਈ ਇਸ ਨੁਕਤੇ ਤੋਂ ਵੀ ਦੇਖਿਆ ਜਾਣਾ। ਤੇ ਅਕਾਲੀ ਦਲ ਔਰ ਬੀਜੇਪੀ ਤੋਂ ਬਾਅਦ ਜੇਕਰ ਕੋਈ ਮੁੱਖ ਧਿਰਾਂ ਬਚਦੀਆਂ ਨੇ ਤਾਂ ਉਹ ਹੈ ਜੀ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ, ਵਿਰੋਧੀ ਧਿਰ ਕਾਂਗਰਸ ਤੇ ਇਸ ਹਲਕੇ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਹੋਰਾਂ ਦੀ ਧਿਰ ਹੈ ਨਾ, ਵਾਰਸ ਪੰਜਾਬ ਦੇ ਅਕਾਲੀ ਦਲ ਤੇ ਪੁਨਰ ਸੁਰਜੀਤ ਅਕਾਲੀ ਦਲ ਹੈ, ਤੇ ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਹੋਰ ਪੰਥਕ ਧਿਰਾਂ, ਪੰਥਕ ਦਲਾਂ ਦਾ ਸਾਂਝਾ ਉਮੀਦਵਾਰ ਸੰਦੀਪ ਸਿੰਘ ਸੰਨੀ ਦਾ ਭਰਾ ਮਨਦੀਪ ਸਿੰਘ। ਸੋ ਹੁਣ ਉਸ ਮਾਮਲੇ ਦੇ ਵਿੱਚ ਜੇਕਰ ਧਰਾਤਲ ਤੇ ਦੇਖੋ, ਕਹਿੰਦੇ ਨੌਜਵਾਨਾਂ ਦੀ ਪਸੰਦ ਬਣਦਾ ਜਾ ਰਿਹਾ ਮਨਦੀਪ ਸਿੰਘ। ਸੋ ਜੇ ਉਹਦੀ ਵੇਵ ਬਣਦੀ ਆ ਤਾਂ ਕੀ ਅੰਮ੍ਰਿਤਪਾਲ ਵਾਲਾ, ਸਰਬਜੀਤ ਸਿੰਘ ਵਾਲਾ ਉਹ ਫਾਰਮੂਲਾ ਲਾਗੂ ਹੁੰਦਾ, ਉਸੇ ਤਰ੍ਹਾਂ ਦੀ ਹਵਾ ਦਾ ਬੁੱਲਾ ਆਉਂਦਾ ਤੇ ਉਹ ਸਾਰਾ ਕੁਝ ਇੱਕ ਪਾਸੇ ਕਰਕੇ ਲੈ ਜਾਊਗਾ, ਜਾਂ ਜਿਮਨੀ ਚੋਣ ਦੇ ਵਿੱਚ ਸੱਤਾਧਾਰੀ ਧਿਰ ਆਪਣੀ ਤਾਕਤ ਨਾਲ, ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਤਾਕਤ ਝੋਂਕ ਰਹੇ ਨੇ, ਜਿਵੇਂ ਕੁਝ ਵੋਟ ਬੈਂਕ ਮੰਨਦਿਆਂ ਹੀ ਅਕਾਲੀਆਂ ਦਾ ਉਮੀਦਵਾਰ ਪੱਟ ਕੇ ਲਿਆਂਦਾ ਹੈ, ਹੈਂ ਆਪਣੇ ਵਰਕਰ ਤੇ ਉੱਤੇ ਯਕੀਨ ਨਹੀਂ, ਆਪਣੀ ਸਰਕਾਰ ਤੇ ਯਕੀਨ ਨਹੀਂ, ਉਮੀਦਵਾਰ ਬਾਹਰੋਂ ਲਿਆ ਕੇ ਲਿਆਂਦਾ। ਸੋ ਕੀ ਉਹ ਮੁਕਾਬਲੇ 'ਚ ਜਿਵੇਂ ਹੁਣ ਮੁੱਖ ਮੰਤਰੀ ਖੁਦ ਜੁਟ ਗਏ ਨੇ, ਹੈ ਨਾ, ਉਸ ਤਰੀਕੇ ਨਾਲ ਉਹ ਕਿੱਥੇ ਮੁਕਾਬਲੇ 'ਚ ਖੜਦੇ ਨੇ। ਤੇ ਕਾਂਗਰਸ ਕਹਿੰਦੇ ਜੀ ਇਹ ਵੀ ਦੇਖਣ ਵਾਲੀ ਗੱਲ ਹੋਊਗੀ ਕਿ ਇੱਥੇ ਕਾਂਗਰਸ ਦਾ ਵੀ ਕਿੰਨਾ ਕੁ ਪੈਰ ਧਰਾ ਹੁੰਦਾ। ਸੋ ਇਸ ਲਈ ਕੁੱਲ ਮਿਲਾ ਕੇ ਪੰਜ ਵੱਡੀਆਂ ਧਿਰਾਂ, ਅੰਮ੍ਰਿਤਪਾਲ ਹੋਰਾਂ ਤੇ ਸਾਂਝਾ ਪੰਥਕ ਉਮੀਦਵਾਰ, ਫਿਰ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦਾ ਉਮੀਦਵਾਰ, ਫਿਰ ਵਿਰੋਧੀ ਧਿਰ ਕਾਂਗਰਸ ਦਾ ਉਮੀਦਵਾਰ, ਅਕਾਲੀ ਦਲ ਬਾਦਲ ਦਾ ਉਮੀਦਵਾਰ ਤੇ ਉਸ ਤੋਂ ਬਾਅਦ ਫਿਰ ਕੇਂਦਰ ਦਾ ਉਮੀਦਵਾਰ। ਤੇ ਇਹਦੇ ਵਿੱਚ ਆਜ਼ਾਦ ਉਮੀਦਵਾਰ ਕਿੰਨਾ ਕੁ ਨੁਕਸਾਨ ਕਿਹਨੂੰ ਕਰਦੇ ਨੇ, ਖਾਸ ਕਰ ਡਾਕਟਰ ਕਸ਼ਮੀਰ ਸਿੰਘ ਸੋਹਲ ਹੋਰਾਂ ਦਾ ਜਿਹੜਾ ਭਾਣਜੇ ਨੇ ਕਾਗਜ਼ ਭਰੇ ਨੇ, ਉਹ ਕਿੰਨਾ ਕੁ ਕਿਸੇ ਦੀ ਚੁਣੌਤੀ ਬਣਦਾ, ਇਹ ਦੇਖਣ ਵਾਲੀ ਗੱਲ ਹੋਏਗੀ। ਹਾਂ, ਜਿਹੜੀਆਂ ਖਬਰਾਂ ਤਰਨਤਾਰਨ ਤੋਂ ਆਉਣ ਲੱਗੀਆਂ ਨੇ, ਉਹ ਕਹਿੰਦੇ ਜੀ ਮੁਕਾਬਲਾ ਤਾਂ ਸੰਦੀਪ ਸੰਨੀ ਦੇ ਭਰਾ ਮਨਦੀਪ ਸਿੰਘ ਨਾਲ ਹੋਊਗਾ, ਜਿਹਦਾ ਵੀ ਹੋਣਾ। ਹੁਣ ਉਹ ਕਿਹਦਾ ਹੋਊਗਾ, ਕੌਣ ਇਸ ਵੇਵ ਨੂੰ ਅਗਾਂਹ ਤੋਰ ਕੇ ਲੈ ਜਾਊਗਾ, ਸਵਾਲ ਇੱਥੇ ਵੀ ਖੜਾ ਹੈ। ਦੂਸਰੇ ਪਾਸੇ ਇਹਦੇ ਵਿੱਚੋਂ ਹੀ ਅਕਾਲੀ ਦਲ ਤੇ ਕਾਂਗਰਸ ਨੂੰ ਵੀ ਦੇਖਣ ਦੀ ਲੋੜ ਹੈ। ਅਕਾਲੀ ਦਲ ਦਾ ਪਹਿਲੂ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਨੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਵੀ ਉਸੇ ਕਤਾਰ 'ਚ ਹਾਂ ਜਿਸ ਕਤਾਰ ਦੇ ਵਿੱਚ ਪੰਥਕ ਪਰਿਵਾਰਾਂ ਦੇ ਹਵਾਲੇ ਨਾਲ ਜੀ ਸੰਦੀਪ ਸਿੰਘ ਸੰਨੀ ਦੇ ਭਰਾ ਵੱਲ ਨੂੰ ਲੋਕ ਸੋਚਦੇ ਨੇ ਕਿ ਦੇਖੋ ਜੀ ਅਸੀਂ ਵੀ ਤਾਂ ਧਰਮੀ ਫੌਜੀਆਂ ਦੇ ਪਰਿਵਾਰ 'ਚੋਂ ਬੀਬੀ ਲਿਆ ਕੇ ਖੜੀ ਕੀਤੀ ਹੈ। ਪਰ ਕਹਿੰਦੇ ਕੁਝ ਧਰਮੀ ਫੌਜੀ ਨਿੱਤਰਿਆ ਕਿ ਅਸੀਂ ਤਾਂ ਜੀ ਉੱਧਰ ਜਾਣਾ ਜੀ, ਇਹ ਤਾਂ ਧੋਖਾ ਜੀ, ਬਾਦਲਾਂ ਨਾਲ ਤਾਂ ਜੀ ਜਾਣਾਵਾਂਗੇ ਨਹੀਂ ਜੀ, ਇਹ ਹੈ ਜੀ ਉਹ ਬੀਬੀ ਨੇ ਵੀ ਧੋਖਾ ਕੀਤਾ ਜੀ, ਉਹਨੂੰ ਇੱਧਰ ਨਹੀਂ ਜਾਣਾ ਚਾਹੀਦਾ ਸੀ, ਕੁਝ ਇਹ ਵੀ ਹੈ। ਪਰ ਸੁਖਬੀਰ ਬਾਦਲ ਹੋਰਾਂ ਦੀ ਧਿਰ ਨੇ ਜਿਵੇਂ ਆਪਣੀ ਲਾਈਨ ਬਦਲੀ ਹੈ ਤੇ ਜਿਵੇਂ ਉਹਨੇ ਸਾਰਾ ਪੰਥਕ ਮਸਲਾ ਸੁਲਝਾਉਣ ਦੀ ਕਵਾਇਦ ਕੀਤੀ ਹੈ, ਕੱਲ੍ਹ ਨੂੰ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸਾਰੀਆਂ ਸਿੱਖ ਸੰਪਰਦਾਵਾਂ ਨੇ ਮਾਨਤਾ ਦੇ ਦੇਣੀ ਆ, ਹੈ ਨਾ, ਉਹ ਪ੍ਰਕਿਰਿਆ ਦੇ ਵਿੱਚ ਧਾਮੀ ਹੋਰਾਂ ਦੀ ਅਗਵਾਈ 'ਚ ਕੰਮ ਕਰਕੇ ਸੁਖਬੀਰ ਬਾਦਲ ਨੇ ਇੱਕ ਵੱਡੀ ਮੱਲ ਮਾਰੀ ਆ ਤੇ ਇਹਦੇ ਨਾਲ ਢਾਹ ਬਾਕੀ ਧਿਰਾਂ ਨੂੰ ਲਾ ਦਿੱਤੀ ਆ, ਖਾਸ ਕਰ ਪੁਨਰ ਸੁਰਜੀਤ ਅਕਾਲੀ ਦਲ ਨੂੰ ਕਿ ਲਓ ਜੀ ਆਪਾਂ ਤਾਂ ਆਪਣਾ ਫਾਰਮੂਲਾ ਫਿੱਟ ਕਰ ਲਿਆ, ਪ੍ਰਵਾਨ ਚੜ੍ਹ ਗਏ। ਤੇ ਇੱਧਰ ਤਿੰਨ ਤਰੀਕ ਨੂੰ ਐਸਜੀਪੀਸੀ ਦੀ ਚੋਣ ਹੈ, ਇਹ ਚੋਣ ਗਿਆਰਾਂ ਨਵੰਬਰ ਵਾਲੀ ਚੋਣ ਤੋਂ ਪਹਿਲਾਂ, ਸੋ ਇਸ ਲਈ ਇਸ ਚੋਣ ਦੇ ਵਿੱਚ ਤੈਅ ਹੈ ਕਿ ਬਾਦਲ ਧਿਰ ਕੋਲੇ ਐਸਜੀਪੀਸੀ ਦੇ ਮੈਂਬਰ ਨੇ, ਪ੍ਰਧਾਨ ਉਹਨਾਂ ਦਾ ਹੀ ਬਣਨਾ, ਸੋ ਉਹ ਪ੍ਰਧਾਨ ਬਣਨਾ ਤੈਅ ਹੈ ਜੀ। ਕੀ ਉਸ ਦਾ ਵੀ ਕੋਈ ਅਸਰ ਪਊਗਾ? ਇਸ ਲਈ ਅਕਾਲੀ ਦਲ ਦਾ ਉਮੀਦਵਾਰ ਦਾ ਜਿੱਤ ਹਾਰ ਦਾ ਸਵਾਲ ਨਹੀਂਗਾ, ਉਹ ਕਿਸ ਸਥਿਤੀ ਚ ਆਉਂਦਾ ਸਵਾਲ ਇਹ ਖੜਾ ਹੈ, ਕਿੰਨਿਆਂ ਨੂੰ ਪਛਾੜ ਕੇ ਮੂਹਰੇ ਖੜਾ ਹੁੰਦਾ ਇਹ ਖੜਾ ਕਿ ਕੀ ਅਕਾਲੀ ਦਲ ਬਾਦਲ ਧਿਰ ਪੁਨਰ ਸਰਜੀਤ ਹੋ ਰਿਹਾ ਕਿ ਪੁਨਰ ਸਰਜੀਤ ਵੀ ਸਰਜੀਤ ਹੋ ਰਿਹਾ ਜਾਂ ਨਹੀਂ, ਜਦੋਂ ਕਿ ਦੁਵਿਧਾ ਉਹਨਾਂ 'ਚ ਵੀ ਆ ਜੇ ਕਿ ਉਹ ਕਿੰਨਾ ਕਿਸ ਉਮੀਦਵਾਰ ਦਾ ਸਾਥ ਕਿਸ ਰੂਪ 'ਚ ਦੇਣ ਜਿਹੜਾ ਸਾਂਝਾ ਉਮੀਦਵਾਰ। ਪਰ ਇਹਦੇ ਨਾਲ ਹੀ ਕਾਂਗਰਸ ਦਾ ਸਵਾਲ ਵੀ ਖੜਾ ਹੈ ਕਿ ਕਾਂਗਰਸ ਇਕਜੁੱਟ ਹੋ ਗਈ ਹੈ ਤਰਨਤਾਰਨ 'ਚ? ਨਹੀਂ, ਫੋਟੋਆਂ ਤਸਵੀਰਾਂ ਦੇਖੋਗੇ ਤਾਂ ਭਾਰਤ ਭੂਸ਼ਣ ਆਸ਼ੂ ਵੀ ਬੈਠਾ ਤੇ ਰਾਜਾ ਵੜਿੰਗ ਵੀ ਬੈਠਾ, ਹੈਂ, ਚੰਨੀ ਵੀ ਵੋਟਾਂ ਮੰਗ ਰਿਹਾ ਤੇ ਪ੍ਰਗਟ ਸਿੰਘ ਵੀ ਮੰਗ ਰਿਹਾ ਤੇ ਮਤਲਬ ਕਿ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਵੀ ਮੰਗ ਰਹੇ। ਜੇ ਇਕੱਠੇ ਸਟੇਜਾਂ ਤੇ ਬੈਠਣ ਲੱਗ ਪਏ ਤਾਂ ਇਹਦਾ ਮਤਲਬ ਲੁਧਿਆਣਾ ਵਾਲੀ ਜਿਮਨੀ ਚੋਣ ਵਾਲਾ ਸਾਰਾ ਰੰਜਸ, ਸਾਰਾ ਰੋਸਾ ਖਤਮ ਹੋ ਗਿਆ, ਜਾਂ ਉੱਪਰ ਹਦਾਇਤ ਨੇ ਇਕੱਠੇ ਬਿਠਾਏ ਨਾ ਜੀ ਵੀ ਬੋਲਣਾ ਨਹੀਂ।
ਪੰਜ ਮਹੀਨਿਆਂ ਬਾਅਦ ਇੱਕ ਸਟੇਜ ਤੇ ਇਕੱਠੇ ਹੋਏ ਨੇ ਭਾਰਤ ਭੂਸ਼ਣ ਆਸ਼ੂ ਤੇ ਪੰਜਾਬ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ, ਪਰ ਦੋਵੇਂ ਬੈਠ ਤਾਂ ਗਏ ਇੱਕੋ ਸਟੇਜ ਤੇ, ਬੈਠੇ ਵੀ ਦੂਰ ਦੂਰ ਸੀ ਪਰ ਬੋਲੇ ਨਹੀਂ ਕਹਿੰਦੇ। ਸੋ ਇਹਦਾ ਮਤਲਬ ਕਾਂਗਰਸ ਦੇ ਅੰਦਰ ਜੋ ਕਾਟੋ ਕਲੇਸ਼ ਹੈ ਉਹ ਅਜੇ ਮੁੱਕਦਾ ਨਹੀਂ ਹੈਗਾ। ਬੇਸ਼ੱਕ ਰਾਜਾ ਵੜਿੰਗ ਨੇ ਉੱਥੇ ਸ਼ੁਰੂ ਦੇ ਵਿੱਚ ਇੱਕ ਬਿਆਨ ਦੇ ਕੇ ਜੀ ਕਿ ਜੀ ਇਹ ਹਿੰਦੁਸਤਾਨ ਹੈ, ਇਹ ਖਾਲਿਸਤਾਨ ਦੀ ਗੱਲ ਨਹੀਂ ਹੋਊਗੀ ਇੱਥੇ, ਉਸ ਤਰ੍ਹਾਂ ਨਾਲ ਇੱਕ ਆਪਣੇ ਆਪ ਹੀ ਨਵੀਂ ਲੀਕ ਖਿੱਚਤੀ, ਜਿਨ੍ਹਾਂ ਨੇ ਕਈਆਂ ਨੇ ਕਿਹਾ ਵੀ ਕਿ ਤਾਂ ਕਿਹਦਾ ਰਾਹ ਆਸਾਨ ਕਰ ਰਿਹਾ, ਇਹ ਸਵਾਲ ਖੜਾ ਕਰਤਾ ਕਿ ਕਿਹਦੇ ਕੰਨੀ ਡੱਕਾ ਸਿੱਟ ਰਿਹਾ, ਇਹ ਕਿਸੇ ਹੋਰ ਲਈ ਤਾਂ ਨਹੀਂ ਗੇਮ ਖੇਡੀ ਜਾ ਰਹੀ ਰਾਜਾ ਵੜਿੰਗ ਵੱਲੋਂ, ਜਾਂ ਕਹਿੰਦੇ ਪਾਰਟੀ ਨੇ ਕਿਹਾ ਵੀ ਅਜੇ ਵੀ ਬਚਕਾਨਾ ਹਰਕਤ ਹੈ, ਸੋਚ ਕੇ ਬਿਆਨ ਦੇਣਾ ਚਾਹੀਦਾ, ਇਹਦਾ ਅਸਰ ਕੀ ਜਾਊਗਾ। ਕੀ ਉਹ ਸਾਰਾ ਮਾਮਲਾ ਮੈਨੇਜ ਹੋ ਗਿਆ, ਕੀ ਉਹ ਢੱਕੀ ਰਿੱਝੀ ਹੋ ਗਈ, ਜਾਂ ਅਜੇ ਵੀ ਉਸ ਪਹਿਲੂ ਦੇ ਉੱਤੇ ਕਾਂਗਰਸ ਕੋਈ ਅਗਾਂਹ ਬੋਲ ਸਕਦੀ ਹੈ? ਪਰ ਕਾਂਗਰਸ ਇਕੱਠਿਆਂ ਦਿਖ ਤਾਂ ਰਹੀ ਹੈ ਤਸਵੀਰਾਂ 'ਚ, ਪਰ ਇਹਦਾ ਮਤਲਬ ਇਹ ਨਹੀਂ ਗਾ ਕਿ ਇਕਜੁੱਟ ਹੈ, ਕਿਉਂਕਿ ਉਹਨੂੰ ਵੀ ਪਤਾ ਹੈ ਵੈਸੇ ਕਿ ਜੇ ਤਰਨਤਾਰਨ ਦੇ ਵਿੱਚ ਅਸੀਂ ਕਿਤੇ ਨਜ਼ਰ ਨਾ ਆਏ ਤਾਂ ਫਿਰ ਵੀਹ ਸੌ ਸਤਾਈ 'ਚ ਦਿਖਣੇ ਔਖੇ ਹੋ ਜਾਣਗੇ। ਸੋ ਵੀਹ ਸੌ ਸਤਾਈ ਦੀ ਮਜਬੂਰੀਆਂ ਲਈ ਉਹ ਇਕੱਠੇ ਬੈਠੇ ਤਾਂ ਦਿਖਣ ਲੱਗੇ ਨੇ, ਪਰ ਕੀ ਦਿਲੋਂ ਇਕੱਠੇ ਹੋ ਕੇ ਚੋਣ ਲੜਨਗੇ? ਇਹਦਾ ਪ੍ਰਗਟਾਵਾ ਕਿੰਨੀਆਂ ਵੋਟਾਂ ਨਿਕਲਦੀਆਂ ਨੇ ਇਹਨਾਂ ਦੀਆਂ ਪੇਟੀ ਚੋਂ, ਇਹਨਾਂ ਦੇ ਡੱਬੇ ਚੋਂ, ਇਹਨਾਂ ਦੀ ਮਸ਼ੀਨ ਚੋਂ, ਉਹ ਸਮਾਂ ਦੱਸੂਗਾ। ਇਸ ਲਈ ਤਰਨਤਾਰਨ ਦੀ ਜਿਮਨੀ ਚੋਣ ਦੇ ਹਵਾਲੇ ਨਾਲ ਇਹ ਪਹਿਲੂ ਵੀ ਵਾਚਣਯੋਗ ਸੀ। ਬਹੁਤ ਬਹੁਤ ਸ਼ੁਕਰੀਆ।